ਗਰੀਬ ਨਵਾਜ ਨੇ ਇਹ ਮਾਰਸ਼ਲ ਆਰਟ ਜਿਹੜਾ ਹੈ ਗੁਰਸਿੱਖਾਂ ਨੂੰ ਬਖਸ਼ਿਸ਼ ਕੀਤਾ ਵੀ ਜਦੋਂ ਵੀ ਸਾਡੇ ਦਰਸ਼ਨਾਂ ਨੂੰ ਆਓ, ਤੁਸੀਂ ਸ਼ਸਤਰਧਾਰੀ ਹੋ ਕੇ ਆਉਣਾ ਹੈ, ਤੇ ਜਦੋਂ ਵੀ ਤੁਸੀਂ ਐਵੇਂ ਆਓਗੇ ਸ਼ਸਤਰਧਾਰੀ ਕਰ ਧਾਰਨੀ ਬਣ ਕੇ, ਤੇ ਸਾਡੀ ਜ਼ਿਆਦਾ ਖੁਸ਼ੀ ਜਿਹੜੀ ਆ ਉਹ ਤੁਸੀਂ ਪ੍ਰਾਪਤ ਕਰੋਗੇ। ਇਵੇਂ ਗੁਰੂ ਕਲਗੀਧਰ ਪਾਤਸ਼ਾਹ ਜਿਨ੍ਹਾਂ ਨੇ ਹੋਲੀ ਦੀ ਜਗ੍ਹਾ Hola Mohalla ਬਖਸ਼ਿਸ਼ ਕੀਤਾ, ਤੇ ਜਦੋਂ ਵੀ ਸਤਿਗੁਰੂ ਜੀ ਯੁੱਧ ਦਾ ਨਕਸ਼ਾ ਬੰਨ੍ਹਦੇ ਤੇ ਉਦਾਹਰਨਾਂ ਜਿਹੜੀਆਂ ਸਨ ਉਹ ਦੁਨਿਆਵੀ ਦਿੰਦੇ। ਜਿਵੇਂ ਸਤਿਗੁਰੂ ਜੀ ਨੇ ਬਾਹਰੀ ਬਸੰਤ ਦੀ ਉਦਾਹਰਨ ਦੇ ਕੇ ਸਮਝਾਇਆ, ਬਾਹਰੀ ਤੌਰ ਤੇ ਬਨਸਪਤੀ ਮੌਲ ਉੱਠਦੀ ਹੈ, ਫੁੱਲ ਖਿੜਦੇ ਨੇ। ਗੱਲ ਤਾਂ ਅੰਦਰ ਦੀ ਸੀ ਕਿ ਚੇਤ ਬਸੰਤ ਭਲਾ ਭਵਰ ਸੁਹਾਵੜੇ, ਬਨ ਫੂਲੇ ਮੰਝ ਬਾਰ ਮੈਂ ਪਿਰ ਘਰ ਬਹੁੜੈ। ਕਹਿੰਦੇ ਇਸ ਹਿਰਦੇ ਰੂਪੀ ਵਿਹੜੇ 'ਚ ਮੇਰਾ ਪ੍ਰਮਾਤਮਾ ਆ ਜੇ ਤੇ ਮੇਰੇ ਅੰਦਰ ਬਸੰਤ ਵਾਲਾ ਖੇੜਾ ਬਣ ਜਾਂਦਾ ਹੈ। ਮੇਰੇ ਅੰਦਰ ਚੇਤ ਬਸੰਤ ਭਲਾ ਇਹ ਅਵਸਥਾ ਬਣ ਜਾਂਦੀ ਹੈ। ਤੇ ਜਦੋਂ ਮੇਰਾ ਹਿਰਦਾ ਮਾਨੋ ਖਿੜਾਓ ਵਿੱਚ ਆ ਜਾਂਦਾ ਹੈ ਤੇ ਸਾਹਿਬ ਕਹਿੰਦੇ ਫਿਰ ਇਹ ਸਦਾ ਲਈ ਬਸੰਤ ਵਰਗਾ ਖੇੜਾ ਹੈ। ਉਦਾਹਰਨ ਦੁਨਿਆਵੀ ਰੁੱਤ ਦੀ ਦਿੱਤੀ, ਪਰ ਦੱਸ ਦਿੱਤਾ ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ, ਜਿਨ ਕੇ ਕੰਤ ਦਿਸ਼ਾ ਪੁਰੀ ਸੇ ਐਨਸ ਫਿਰੈ ਜਲੰਤ। ਹੁਣ ਦੁਨਿਆਵੀ ਤੌਰ ਤੇ ਸਤਿਗੁਰੂ ਜੀ ਉਦਾਹਰਨਾਂ ਰੰਗਾਂ ਦੀਆਂ ਦਿੰਦੇ ਨੇ, ਪਰ ਨਕਸ਼ਾ ਜਿਹੜਾ ਹੈ ਉਹ ਯੁੱਧ ਦਾ ਬੰਨ੍ਹਦੇ ਨੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਿਕਰ ਕੀਤਾ, ਕਹਿਣ ਲੱਗੇ ਬਾਨ ਚੱਲੇ ਤੇਈ ਕੁੰਕਮ ਮਾਨੋ ਮੂਠ ਗਲਾਲ ਕੀ ਸਾਂਗ ਪਰਹਾਰੀ। ਭਾਰਤ ਦੇ ਲੋਕ ਹੋਲੀ ਖੇਡਦੇ ਸਨ, ਇੱਕ ਦੂਸਰੇ ਤੇ ਰੰਗ ਛਿੜਕਦੇ ਸਨ। ਇਹਨਾਂ ਨੇ ਬਦੀ ਦੇ ਉੱਪਰ ਨੇਕੀ ਦੀ ਜਿੱਤ ਖੁਸ਼ੀ ਮਨਾਈ। ਲਾਲ ਰੰਗ ਗੁਲਾਲ ਜਿਹੜਾ ਸੀ ਉਹ ਛਿੜਕਿਆ ਗਿਆ। ਪਰ ਸਾਹਿਬ ਕਹਿੰਦੇ ਗੁਰੂ ਕਾ ਸਿੱਖ ਗੁਲਾਮੀ ਦੀਆਂ ਜੰਜੀਰਾਂ ਕੱਟਣ ਵਾਸਤੇ ਜਿਹੜਾ ਯੁੱਧ ਅਭਿਆਸ ਹੈ ਨਾ, ਜਦੋਂ ਵੀ ਭਾਰਤ ਦੀ ਧਰਤੀ ਤੇ ਕਦੇ ਨਾਦਰ ਸ਼ਾਹ ਦੁਰਾਨੀ ਤੇ ਕਦੇ ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆਉਂਦੇ ਤੇ ਪਿੱਛੋਂ ਇਹ ਬੜੇ ਆਰਾਮ ਨਾਲ ਤੁਰੇ ਆਉਂਦੇ ਸਨ, ਪਰ ਜਦੋਂ ਲਾਹੌਰ ਲੰਘ ਕੇ ਦਿੱਲੀ ਵੱਲ ਜਾਣਾ ਹੁੰਦਾ ਸੀ ਤੇ ਲਾਹੌਰ ਦੇ ਸੂਬੇਦਾਰ ਨੂੰ ਪੁੱਛਦੇ ਵੀ ਅੱਗੇ ਕਿਸ ਤਰ੍ਹਾਂ ਹੈ, ਤੇ ਉਹ ਵੀ ਅੱਗੋਂ ਮਜ਼ਾਕ ਨਾਲ ਕਹਿ ਦਿੰਦੇ ਵੀ ਕੋਈ ਗੱਲ ਨਹੀਂ, ਅੱਗੇ ਪਕੌੜੀ ਮੱਲ ਤੇ ਜਲੇਬੀ ਰਾਮ ਹੀ ਆ, ਤੁਰੇ ਚੱਲੋ। ਇਹ ਦਿੱਲੀ ਤੱਕ ਜਾ ਕੇ ਖੂਬ ਲੁੱਟਦੇ ਦਿੱਲੀ ਨੂੰ। ਪਰ ਪਤਾ ਉਦੋਂ ਲੱਗਦਾ ਜਦੋਂ ਇੱਥੋਂ ਦੀਆਂ ਬਹੂ ਬੇਟੀਆਂ ਨੂੰ ਗੁਲਾਮ ਬਣਾ ਕੇ ਧਨ ਦੌਲਤ ਲੁੱਟ ਕੇ ਵਾਪਸ ਜਾਣ ਲੱਗਦੇ ਤੇ ਇਹਨਾਂ ਦੇ ਉੱਪਰ ਹਮਲਾ ਹੋ ਜਾਂਦਾ, ਤੇ ਫਿਰ ਲਾਹੌਰ ਦੇ ਸੂਬੇ ਨੂੰ ਪੁੱਛਦੇ ਵੀ ਤੁਸੀਂ ਤੇ ਕਹਿੰਦੇ ਸੀ ਜਲੇਬੀ ਰਾਮ ਤੇ ਪਕੌੜੀ ਮਾਲੀ ਹੈ, ਆਹ ਕਿੱਥੋਂ ਆ ਗਏ ਨੇ ਸਰਦਾਰ ਬਘੇਲ ਸਿੰਘ, ਧਰਤੀ ਧਕੇਲ ਸਿੰਘ, ਸਰਦਾਰ ਜੱਸਾ ਸਿੰਘ ਰਾਮਗੜੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੈ ਸਿੰਘ ਕਨ੍ਹਈਆ, ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਸਰਦਾਰ ਚੜ੍ਹਤ ਸਿੰਘ। ਤੇ ਜ਼ਕਰੀਆ ਖਾਂ ਕਹਿਣ ਲੱਗਾ ਵੀ ਇਹ ਤੇ ਸਿੱਖ ਨੇ, ਇਹਨਾਂ ਦੇ ਟਿਕਾਣੇ ਤਾਂ ਝੱਲਾਂ ਵਿੱਚ ਨੇ, ਸੰਭਾਂ ਵਿੱਚ ਨੇ, ਬੀਕਾਨੇਰ ਦੇ ਜੰਗਲਾਂ ਵਿੱਚ ਨੇ। ਇਹ ਜਦੋਂ ਵੀ ਤੁਸੀਂ ਲੁੱਟਮਾਰ ਕੱਟ ਕਰਕੇ ਇੱਥੋਂ ਜਾਣ ਦੀ ਤਿਆਰੀ ਕਰਦੇ ਹੋ, ਇੱਥੋਂ ਦੀਆਂ ਬਹੂ ਬੇਟੀਆਂ ਜਦੋਂ ਪੁਕਾਰ ਕਰਦੀਆਂ ਨੇ ਤੇ ਇਹਨਾਂ ਦੇ ਆਪਣੇ ਵੀ ਪੁਕਾਰ ਨਹੀਂ ਸੁਣਦੇ, ਉਦੋਂ ਫਿਰ ਗੁਰੂ ਦਾ ਸਾਜਿਆ ਹੋਇਆ ਖਾਲਸਾ ਜਿਹੜਾ ਗੱਤਕਾ ਖੇਡਣ ਵਾਲਾ ਸੀ, ਜਿਹੜਾ Hola Mohalla ਸਮਝਣ ਵਾਲਾ ਸੀ, ਜਿਹੜਾ ਵੀਰ ਰਸ ਦਾ ਪ੍ਰਤੀਕ ਸੀ, ਉਹ ਫਿਰ ਇਸ ਫਰਿਆਦ ਨੂੰ ਸੁਣ ਕੇ ਬਾਹਰ ਆਉਂਦੇ। ਅਕਾਲ ਕਾ ਨਾਰਾ ਮਾਰਾ ਤਬ ਗੁਰੂ ਗੋਬਿੰਦ ਸਿੰਘ ਕੇ ਗਾਜੀ ਸਿੰਘੋਂ ਨੇ, ਪੈ ਭੀਤ ਹੋਈ ਅਰ ਕਾਂਪ ਉਠੀ ਜੋ ਮਾਨਮਤੀ ਤੁਰਕਾਨੀ ਥੀ। ਪੰਜਾਬ ਕੇ ਬੋਲੇ ਸ਼ਾਹਦ ਹੈ ਜਿਸਮੇਂ ਲਟਕ ਰਹੀ ਲੀਰੇਂ, ਉਸ ਭਾਗ ਰਹੇ ਦੁਰਾਨੀ ਕੀ ਸਲਵਾਰ ਜਹਾਂ ਉਲਝਾਨੀ ਥੀ। ਦੁਰਾਨੀਆਂ ਤੇ ਅਬਦਾਲੀਆਂ ਦੀਆਂ ਭੱਜੇ ਜਾਂਦਿਆਂ ਦੀਆਂ ਪੁਸ਼ਾਕਾਂ ਝਾੜੀਦਾਰ ਕੰਡੇਦਾਰ ਝਾੜੀਆਂ ਵਿੱਚ ਅੜ ਕੇ ਜਿਹੜੀਆਂ ਲੀਰਾਂ ਲਟਕਦੀਆਂ ਸਨ, ਉਹ ਮੂੰਹੋਂ ਬੋਲ ਕੇ ਗਵਾਹੀ ਭਰਦੀਆਂ ਸਨ ਕਿ ਕਭੀ ਨਾਦਰ ਤੁਝਸੇ ਡਰਤਾ ਥਾ, ਅਬਦਾਲੀ ਵੀ ਖਮ ਖਾਤਾ ਥਾ, ਤਬ ਤੁਝਕੋ ਏਕ ਲਗਨ ਥੀ ਦੁਖੀਆਂ ਕਾ ਦਰਦ ਵੰਡਾਨੇ ਕੀ। ਹੁਣ ਇਹਦਾ ਬੇਸ ਤਾਂ ਉਹੀ ਹੈ ਨਾ, ਰਾਜ ਜੋਗ Miri Piri ਤੇ Sant Sipahi. ਜਦੋਂ ਕਸ਼ਮੀਰੀ ਪੰਡਤ ਵੀ ਆਉਂਦੇ ਨੇ ਨਾ ਗੁਰੂ ਤੇਗ ਬਹਾਦਰ ਸਾਹਿਬ ਕੋਲ, ਤੇ ਉਹਨਾਂ ਸਿੱਧਾ ਨਹੀਂ ਕਿਹਾ ਵੀ ਹੇ ਗੁਰੂ ਤੇਗ ਬਹਾਦਰ ਸਾਹਿਬ ਸਾਡੀ ਬਾਂਹ ਫੜ। ਕਸ਼ਮੀਰੀ ਪੰਡਤਾਂ ਨੇ ਕਿਹਾ ਸੀ, ਹੇ Miri Piri ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤਰ ਸਾਡੀ ਬਾਂਹ ਫੜ। ਕਸ਼ਮੀਰੀ ਪੰਡਤਾਂ ਨੂੰ ਗੁਰੂ ਸਾਹਿਬ ਦੀਆਂ Miri Piri ਦੀਆਂ ਤਲਵਾਰਾਂ ਤੋਂ ਡਰ ਨਹੀਂ ਸੀ ਲੱਗਦਾ। ਉਹਨਾਂ ਨੂੰ ਪਤਾ ਸੀ ਇਹ Miri Piri ਦੀਆਂ ਤਲਵਾਰਾਂ ਹੀ ਲਾਜ ਰੱਖਣ ਵਾਲੀਆਂ ਨੇ। ਉਹਨਾਂ ਨੇ ਵਾਸਤਾ ਪਾ ਕੇ ਕਿਹਾ ਸੀ, ਬਾਂਹ ਸਾਡੀ ਪਕੜੀਏ ਹਰ ਗੋਬਿੰਦ ਕੇ ਚੰਦ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ, ਫਿਰ ਜੇ ਪਿਤਾ ਦਾ ਵਾਸਤਾ ਪਾਇਆ ਨਾ, ਤੇ ਜਾਓ ਜਾ ਕੇ ਕਹਿ ਦਿਓ ਕਸ਼ਮੀਰ ਦੇ ਸੂਬੇਦਾਰ ਨੂੰ ਕਿ ਉਹ ਔਰੰਗਜ਼ੇਬ ਨੂੰ ਕਹਿ ਦਵੇ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਬਿਰਦ ਹੈ, ਬਾਂਹ ਜਿਨ੍ਹਾਂ ਦੀ ਪਕੜੀ ਹੈ ਸਿਰ ਦੀਜੈ ਬਾਂਹ ਨਾ ਛੋੜੀਐ। ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਡੀ ਬਾਂਹ ਫੜ ਲਈ ਹੈ, ਹੁਣ ਸਿਰ ਤਾਂ ਕੱਟਿਆ ਜਾ ਸਕਦਾ, ਪਰ ਉਹ ਪਕੜੀ ਹੋਈ ਬਾਂਹ ਦੀ ਲਾਜ ਜ਼ਰੂਰ ਨਿਭਾਉਣਗੇ।
ਹੁਣ ਜਿਹੜੇ ਗੁਰੂ ਨੇ ਚੜ੍ਹਦੀ ਕਲਾ ਵਾਲੇ ਖਾਲਸਾਈ ਗੁਣ ਭਰੇ ਤੇ ਜਦੋਂ ਯੁੱਧ ਦਾ ਨਕਸ਼ਾ ਬੰਨਿਆ ਤੇ ਉਹਦੇ ਵਿੱਚ ਉਦਾਹਰਨਾਂ ਦੁਨਿਆਵੀ ਨੇ, ਕਿਤੇ ਗੁਲਾਲ ਦੀ ਉਦਾਹਰਨ ਹੈ, ਕਿਤੇ ਸੰਧੂਰੀ ਰੰਗ ਦੀ, ਕਿਤੇ ਕੇਸਰੀ ਰੰਗ ਦੀ, ਕਿਧਰੇ ਡਫਾਂ ਦੀ ਹੋਲੀ ਦੀ ਉਦਾਹਰਨ ਤੇ ਕਿਧਰੇ ਹੋਰ ਉਦਾਹਰਨਾਂ ਦੇ ਕੇ ਸਤਿਗੁਰੂ ਜੀ ਯੁੱਧ ਦਾ ਨਕਸ਼ਾ ਬੰਨ੍ਹਦੇ ਨੇ। ਸਾਹਿਬ ਨੇ ਬਚਨ ਕਹੇ, ਕਹਿਣ ਲੱਗੇ, ਬਾਣ ਚੱਲੇ ਤੇ ਕੁੰਕਮ ਮਾਨੋ। ਜਦੋਂ ਕਮਾਨ ਵਿੱਚੋਂ ਤੀਰ ਚਲਾਉਂਦਾ ਹੈ ਖਾਲਸਾ, ਵੈਰੀ ਦੀ ਛਾਤੀ ਵਿੰਨ ਕੇ ਰੱਖ ਦਿੰਦਾ ਹੈ। ਜਿਹੜੇ ਦਰਾ ਖੈਬਰ ਵੱਲੋਂ ਚੜ੍ਹ ਕੇ ਆਉਂਦੇ ਸਨ, ਉਹਨਾਂ ਦਾ ਮੂੰਹ ਭੰਨ ਦਿੰਦਾ ਹੈ ਖਾਲਸਾ। ਇਹ ਖਾਲਸੇ ਦੀ ਕਮਾਨ ਵਿੱਚੋਂ ਨਿਕਲਿਆ ਹੋਇਆ ਸੰਧੂਰੀ ਰੰਗ ਜੇ। ਆ ਵੇਖੋ ਖਾਲਸੇ ਦਾ ਹੋਲਾ। ਬਾਣ ਚੱਲੇ, ਬਾਣ ਕਹਿੰਦੇ ਨੇ ਤੀਰਾਂ ਨੂੰ। ਬਾਣ ਚੱਲੇ ਤੇ ਕੁੰਕਮ ਮਾਨੋ, ਮੂਠ ਗਲਾਲ ਕੀ ਸਾਂਗ ਪਰਹਾਰੀ। ਸਾਂਗ ਕਹਿੰਦੇ ਨੇ ਬਰਸ਼ੇ ਨੂੰ। ਤਿੰਨ ਤਰ੍ਹਾਂ ਦੇ ਸ਼ਸਤਰ ਨੇ, ਇੱਕ ਮੁਕਤ, ਦੂਜੇ ਅਮੁਕਤ ਤੇ ਤੀਸਰੇ ਉਹ ਜਿਨ੍ਹਾਂ ਨੂੰ ਮੁਕਤ ਅਮੁਕਤ ਕਹਿੰਦੇ ਨੇ। ਮੁਕਤ ਸ਼ਸਤਰ ਉਹ ਨੇ ਜਿਹੜੇ ਹੱਥੋਂ ਛੱਡ ਕੇ ਚਲਾਏ ਜਾਣ, ਜਿਵੇਂ ਗੋਲਾ ਹੈ। ਅਮੁਕਤ ਉਹ ਨੇ ਜਿਹੜੇ ਹੱਥਾਂ ਵਿੱਚ ਪਕੜ ਕੇ ਚਲਾਏ ਜਾਣ, ਜਿਵੇਂ ਕਿਰਪਾਨ ਹੈ, ਜਿਵੇਂ ਬੰਦੂਕ ਹੈ। ਪਰ ਜਿਹੜੇ ਮੁਕਤ ਅਮੁਕਤ ਨੇ ਉਹ ਹੱਥ ਵਿੱਚ ਪਕੜ ਕੇ ਵੀ ਚਲਾਏ ਜਾਂਦੇ ਸਨ ਤੇ ਹੱਥੋਂ ਛੱਡ ਕੇ ਵੀ। ਜਿਹੜੀ ਸਾਂਗ ਹੁੰਦੀ ਸੀ ਨਾ, ਜਿਹਨੂੰ ਬਰਸ਼ਾ ਕਹਿੰਦੇ ਸਨ, ਉਹ ਹੱਥ ਵਿੱਚ ਪਕੜ ਕੇ ਵੀ ਚਲਾਇਆ ਜਾਂਦਾ ਸੀ ਤੇ ਜੇ ਦੁਸ਼ਮਣ ਦੂਰ ਹੋਵੇ ਤੇ ਫਿਰ ਹੱਥੋਂ ਛੱਡ ਕੇ ਵੀ ਉਹ ਬਰਸ਼ਾ ਜਿਹੜਾ ਸੀ ਉਹ ਪ੍ਰਹਾਰ ਕੀਤਾ ਜਾਂਦਾ ਸੀ। ਸਾਹਿਬ ਕਹਿੰਦੇ ਮੇਰਾ ਖਾਲਸਾ ਗੁਲਾਲ ਦੀਆਂ ਮੁੱਠਾਂ ਨਹੀਂ ਸੁੱਟਦਾ, ਮੇਰਾ ਖਾਲਸਾ ਤੇ ਦੁਸ਼ਮਣ ਦੀ ਛਾਤੀ ਨੂੰ ਵਿੰਨਣ ਵਾਸਤੇ ਆਪਣੇ ਇਸ ਹੱਥ ਦੀ ਮੁੱਠ ਵਿੱਚ ਪਕੜਿਆ ਹੋਇਆ ਸਾਂਗ ਬਰਸ਼ਾ ਜਿਹੜਾ ਨਾ ਉਹ ਚਲਾਉਂਦਾ ਹੈ। ਤੇ ਇਹ ਉਪਮਾ ਬਣ ਰਹੀ ਆ ਜਿਵੇਂ ਕਿਤੇ ਐਸ ਮੁੱਠ ਰੂਪੀ ਹੱਥ ਦੇ ਵਿੱਚੋਂ ਗੁਲਾਲ ਦਾ ਛਿੜਕਾਅ ਕੀਤਾ ਜਾਂਦਾ ਹੋਵੇ। ਬਾਣ ਚੱਲੇ ਤੇ ਕੁੰਕਮ ਮਾਨੋ, ਮੂਠ ਗਲਾਲ ਕੀ ਸਾਂਗ ਪਰਹਾਰੀ। ਢਾਲ ਮਨੋ ਡਫ ਮਾਲ ਬਣੀ। ਉਹ ਡੱਫਾਂ ਦੀ ਹੋਲੀ ਖੇਡਦੇ ਸਨ, ਕਿਉਂਕਿ ਹੋਲੀ ਕਈ ਤਰ੍ਹਾਂ ਦੀ ਸੀ। ਨਵਾਬਾਂ ਦੀ ਹੋਲੀ, ਲੱਠ ਮਾਰ ਹੋਲੀ, ਡੱਫਾਂ ਦੀ ਹੋਲੀ, ਅੱਗੇ ਅੱਗੇ ਮਰਦ ਤੁਰੇ ਜਾਣ ਤੇ ਪਿੱਛੋਂ ਤੀਵੀਆਂ ਸਮਕ ਮਾਰਨ ਵਾਲੀ ਹੋਲੀ, ਕਈ ਤਰ੍ਹਾਂ ਦੀਆਂ ਹੋਲੀਆਂ ਸਨ। ਸਾਹਿਬ ਕਹਿੰਦੇ ਖਾਲਸਾ ਪੰਥ ਜਦੋਂ ਦੁਸ਼ਮਣ ਦੇ ਵਾਰ ਨੂੰ ਸਹਾਰਨ ਲਈ ਹੱਥ ਵਿੱਚ ਢਾਲ ਪਕੜਦਾ, ਇਹ ਉਪਮਾ ਬਣ ਰਹੀ ਹੈ ਜਿਵੇਂ ਕਿਤੇ ਹੱਥਾਂ ਵਿੱਚ ਡਫਾਂ ਦੀ ਹੋਲੀ ਖੇਡੀ ਜਾ ਰਹੀ ਹੋਵੇ। ਗਰੀਬ ਨਵਾਜ ਨੇ ਅੱਗੇ ਬਚਨ ਕਹੇ, ਕਹਿਣ ਲੱਗੇ ਢਾਲ ਮਨੋ ਡਫ ਮਾਲ ਬਣੀ, ਹੱਥ ਨਾਲ ਬੰਦੂਕ ਛੁੱਟੇ ਪਚਕਾਰੀ। ਭਾਰਤ ਦੇ ਲੋਕ ਪਚਕਾਰੀਆਂ ਭਰ ਭਰ ਰੰਗ ਸੁੱਟਦੇ ਸਨ, ਪਰ ਖਾਲਸੇ ਨੂੰ ਸਤਿਗੁਰੂ ਜੀ ਨੇ ਜੰਗਜੂ ਯੋਧੇ ਬਣਾਇਆ ਵੀ ਅਸਲ ਸੂਰਮੇ ਤੁਸੀਂ ਉਦੋਂ ਜਦੋਂ ਤੁਹਾਨੂੰ ਜਾਕੋ ਹਰ ਰੰਗ ਲਾਗੋ ਇਹ ਜੁਗ ਮੈਂ ਸੋ ਕਹੀਅਤ ਹੈ ਸੂਰਾ। ਤੇ ਜਿਹੜੇ ਆਤਮ ਜਿਣੇ ਸਗਲ ਵਸ ਤਾਂਕੈ ਦੇ ਧਾਰਨੀ ਸਨ, ਉਹ ਜਿੱਥੇ ਆਤਮਿਕ ਜੇਤੂ ਸਨ, ਉੱਥੇ ਜਦੋਂ ਦੁਸ਼ਮਣ ਚੜ੍ਹ ਕੇ ਆਉਂਦਾ ਤੇ ਉਹ ਦੁਸ਼ਮਣਾਂ ਤੇ ਵੀ ਜਿੱਤ ਪ੍ਰਾਪਤ ਕਰਦੇ ਸਨ। ਤੇ ਜਦੋਂ ਦੁਸ਼ਮਣਾਂ ਦਾ ਮੁਕਾਬਲਾ ਕਰਨ ਵਾਸਤੇ ਹੱਥ ਵਿੱਚ ਕਾਰਬਾਈਨਾਂ ਬੰਦੂਕਾਂ ਪਕੜੀਆਂ ਤੇ ਉਹਨਾਂ ਬੰਦੂਕਾਂ ਵਿੱਚੋਂ ਗੋਲੀਆਂ ਚੱਲਦੀਆਂ, ਤੇ ਸਤਿਗੁਰੂ ਕਹਿੰਦੇ ਅਸਲ ਵਿੱਚ ਇੰਜ ਲੱਗ ਰਿਹਾ ਜਿਵੇਂ ਬੰਦੂਕਾਂ ਰੂਪੀ ਪਿਚਕਾਰੀਆਂ ਵਿੱਚੋਂ ਗੋਲੀਆਂ ਰੂਪੀ ਰੰਗ ਨਿਕਲ ਰਿਹਾ। ਇਹ ਯੁੱਧ ਦਾ ਨਕਸ਼ਾ ਸਤਿਗੁਰਾਂ ਨੇ ਬੰਨਿਆ। ਬਾਨ ਚੱਲੇ ਤੇ ਕੁੰਕਮ ਮਾਨੋ ਮੂਠ ਗਲਾਲ ਕੀ ਸਾਂਗ ਪਰਹਾਰੀ, ਢਾਲ ਮਨੋ ਡਫ ਮਾਲ ਬਣੀ ਹੱਥ ਨਾਲ ਬੰਦੂਕ ਛੁੱਟੇ ਪਿਚਕਾਰੀ। ਸਰੋਨ ਭਰੇ ਪਟ ਬੀਰਨ ਕੇ ਉਪਮਾ ਜਨ ਘੋਰ ਕੇ ਕੇਸਰ ਡਾਰੀ। ਜਦੋਂ ਯੁੱਧ ਹੋ ਰਿਹਾ, ਤਲਵਾਰਾਂ ਢਾਲਾਂ ਖੜਕ ਰਹੀਆਂ ਨੇ, ਤੇ ਜਿਹੜੇ ਸੂਰਬੀਰਾਂ ਦੇ ਪੁਸ਼ਾਕੇ ਨੇ ਜਦੋਂ ਉਹ ਖੂਨ ਦੇ ਰੰਗ ਵਿੱਚ ਰੰਗੇ ਹੋਏ ਨੇ, ਤੇ ਸਾਹਿਬ ਕਹਿੰਦੇ ਇਹ ਉਪਮਾ ਬਣ ਰਹੀ ਹੈ ਜਿਵੇਂ ਘੋਲ ਕੇ ਕੇਸਰ ਦਾ ਛਿੜਕਾਅ ਕੀਤਾ ਹੋਵੇ। ਤੇ ਅੱਗੇ ਫਿਰ ਸਤਿਗੁਰਾਂ ਬਚਨ ਕਹੇ, ਕਹਿਣ ਲੱਗੇ ਖੇਲਤ ਫਾਗ ਕੇ ਬੀਰ ਲਰੇ ਨਵਲਾ ਸੀ ਲੀਏ ਕਰਵਾਰ ਕਟਾਰੀ।